Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਅੱਜ ਇੱਕ ਬਹੁਤ ਇੰਪੋਰਟੈਂਟ ਦਿਨ, ਕਿਉਂਕਿ ਸੁਪਰੀਮ ਕੋਰਟ ਦੀ ਹਦਾਇਤਾਂ ਤੋਂ ਬਾਅਦ ਅੱਜ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ ਬੈਠਕ ਕਰਨ ਜਾ ਰਹੇ ਨੇ S Y L ਦੇ ਮੁੱਦੇ ਤੇ, ਔਰ ਕੇਂਦਰੀ ਜਲ ਮਹਿਕਮੇ ਦੇ ਜਿਹੜੇ ਮੰਤਰੀ ਨੇ ਗਜੇਂਦਰ ਸ਼ੇਖਾਵਤ ਵੀ ਉਹਦੇ ਵਿੱਚ ਮੌਜੂਦ ਰਹਿਣਗੇ, ਔਰ ਕਿਸਾਨਾਂ ਦੇ ਵੱਲੋਂ ਇਹਦਾ ਵਿਰੋਧ ਕੀਤਾ ਜਾ ਰਿਹਾ। ਇਸ ਵਕਤ ਸਾਡੇ ਨਾਲ ਕਿਸਾਨਾਂ ਦੇ ਸੀਨੀਅਰ ਲੀਡਰ ਪ੍ਰੇਮ ਸਿੰਘ ਭੰਗੂ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ S Y L ਦੇ ਬੈਠਕ ਦੇ ਮੁੱਦੇ ਤੇ। ਸਰ, ਜਿਸ ਵਕਤ ਅਸੀਂ ਇਹ ਬੈਠਕਾਂ ਦਾ ਦੌਰ ਦੀ ਗੱਲ ਕਰਦੇ ਹਾਂ, ਬੈਠਕਾਂ ਬਹੁਤ ਸਾਰੀਆਂ ਹੋ ਗਈਆਂ, ਪੰਜਾਬ ਦੇ ਕਿਸਾਨ ਹਾਲੇ ਵੀ ਉੱਥੇ ਹੀ ਜੂਝ ਰਹੇ ਨੇ। ਕੀ ਇਹ ਬੈਠਕਾਂ ਚੋਂ ਤੁਹਾਨੂੰ ਲੱਗਦਾ ਕੋਈ ਹੱਲ ਨਿਕਲ ਕੇ ਆਏਗਾ ਪੰਜਾਬ ਦੇ ਪੱਖ ਦਾ?
ਦੇਖੋ, ਮੈਨੂੰ ਨਹੀਂ ਲੱਗਦਾ ਜਾਂ ਬੈਠਕਾਂ ਬਿਨਾਂ ਕਿਸੇ ਸਿਧਾਂਤ ਤੋਂ, ਬਿਨਾਂ ਕਿਸੇ ਫਾਰਮੂਲੇ ਤੋਂ ਹੋਣਗੀਆਂ ਤਾਂ ਕੋਈ ਹੱਲ ਨਹੀਂ ਨਿਕਲੇਗਾ। ਇਹ ਬੈਠਕਾਂ ਸਿਰਫ ਦਿਖਾਵਾ ਹੈ, ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ। ਪਰ ਕੇਂਦਰ ਦੀ ਇੱਕ ਬੈਡ ਇੰਟੈਂਸ਼ਨ ਹੈ, ਜਿਸ ਨਾਲ ਕੇਂਦਰ ਹਮੇਸ਼ਾ ਚਾਹੁੰਦਾ ਕਿ ਪੰਜਾਬ ਦੇ ਪਾਣੀਆਂ ਨੂੰ ਗੈਰ ਕਾਨੂੰਨੀ ਢੰਗ ਨਾਲ, ਗੈਰ ਸੰਵਿਧਾਨਿਕ ਢੰਗ ਨਾਲ ਲੁੱਟ ਲਿਆ ਜਾਵੇ। ਉਹ ਸੁਪਰੀਮ ਕੋਰਟ ਦੇ ਆਰਡਰ ਨੂੰ ਅੱਗੇ ਰੱਖਦੇ ਨੇ। ਸੁਪਰੀਮ ਕੋਰਟ ਦਾ ਆਰਡਰ ਤਾਂ ਕੇਵਲ S Y L ਬਣਾਉਣ ਲਈ ਕਹਿੰਦਾ, ਪਾਣੀਆਂ ਬਾਰੇ ਕਹਿੰਦਾ ਹੀ ਨਹੀਂ। ਜਦੋਂ ਤੱਕ ਪਾਣੀਆਂ ਦਾ ਫੈਸਲਾ ਨਹੀਂ ਹੁੰਦਾ ਤਾਂ S Y L ਕਿਉਂ ਬਣਾਉਂਦੇ ਨੇ? ਪਹਿਲਾ ਸਵਾਲ ਤਾਂ ਇਹ ਹੈ। ਔਰ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਬੇਨਤੀ ਹੈ ਕਿ ਤੁਸੀਂ ਪਹਿਲਾਂ ਪਾਣੀ ਦਾ ਸਵਾਲ as per constitution, as per riparian principle ਉਹ ਸੋਲਵ ਕਰੋ, S Y L ਤਾਂ ਫੇਰ ਕਹੋ। ਉਹ ਕਹਿੰਦੇ ਨੇ S Y L ਬਣਾ ਦਿਓ, ਪਾਣੀ ਦੀ ਐਲੋਕੇਸ਼ਨ ਹੋਵੇ ਜਾਂ ਨਾ ਹੋਵੇ ਸਾਡੇ ਨਾਲ ਕੋਈ ਸੰਬੰਧ ਨਹੀਂ। ਇਹ ਪਹਿਲਾਂ ਤਾਂ ਗਲਤ ਹੈ। ਔਰ ਕੇਂਦਰ ਸਰਕਾਰ ਦਾ ਵੀ, ਕੇਂਦਰ ਸਰਕਾਰ ਇੱਕ ਪਾਸੇ ਕਹਿੰਦੀ ਹੈ ਨਾ ਵੀ ਅਸੀਂ ਐਜ਼ ਪਰ ਕਨਸਟੀਟਿਊਸ਼ਨ ਜਿਹੜੀ ਗਵਰਨਮੈਂਟ ਚੱਲਦੀ ਹੈ, ਪਰ ਕਨਸਟੀਟਿਊਸ਼ਨ ਤਾਂ ਲੋਕਾਂ ਨੇ ਹੀ ਪੜ੍ਹਿਆ ਤਾਂ ਉਹਨਾਂ ਨੇ ਹੀ ਪੜ੍ਹਿਆ। ਕਨਸਟੀਟਿਊਸ਼ਨ ਦਾ ਸਪਸ਼ਟ ਕਹਿੰਦਾ ਹੈ ਕਿ ਵਾਟਰ ਸਟੇਟ ਸਬਜੈਕਟ ਹੈ, ਸਟੇਟ ਲਿਸਟ ਦੀ ਐਂਟਰੀ ਸਤਾਰਾਂ ਤੇ ਦਰਜ ਹੈ, ਜਿਹੜਾ ਕਹਿੰਦਾ water, canals, river, water storage, they all are state subject. ਔਰ ਐਟ the same time ਅਜੇ ਚਾਰ ਪੰਜ ਦਿਨ ਪਹਿਲਾਂ ਜਿਹੜਾ ਸਟੇਟ ਮਿਨਿਸਟਰ ਹੈ ਵਾਟਰ ਰਿਸੋਰਸਸ ਦਾ, ਉਹਨਾਂ ਪਾਰਲੀਮੈਂਟ 'ਚ ਸਟੇਟਮੈਂਟ ਦਿੱਤੀ, ਤਾਂ ਉਹਨਾਂ ਇਹ ਕਿਹਾ ਜਦੋਂ ਬਹਿਸ ਹੋਈ ਨਾ ਕਿ ਪੰਜਾਬ ਦਾ ਪਾਣੀ ਮੁੱਕਦਾ ਜਾ ਰਿਹਾ, ਅੰਡਰਗਰਾਉਂਡ ਵਾਟਰ ਹੈ ਪੰਜਾਬ ਦਾ, ਉਹ ਕਹਿੰਦਾ ਵੀ ਸੌ ਮੀਟਰ ਵਾਲਾ ਤਾਂ ਮੁੱਕ ਗਿਆ ਔਰ ਤਿੰਨ ਸੌ ਮੀਟਰ ਦਾ ਨੌ ਸੌ ਫੁੱਟ ਵੀ ਉਹ ਪਾਣੀ ਨੇ ਆਉਣ ਵਾਲੇ ਜਿਹੜੇ ਦਸ ਇਅਰਸ ਉਹਨਾਂ 'ਚ ਮੁੱਕ ਜਾਣਾ ਔਰ ਪੰਜਾਬ ਨੇ ਬੈਰਨ ਹੋ ਜਾਣਾ, ਵੀ ਅਸੀਂ ਬਹੁਤ ਵਰੀਡ ਹਾਂ ਪੰਜਾਬ ਦੇ ਵਾਟਰਸ ਤੋਂ। ਔਰ ਨਾਲ ਉਸਨੇ ਇਹ ਕਿਹਾ ਕਿ ਸੈਂਟਰ ਦੀ ਜ਼ਿੰਮੇਵਾਰੀ ਨਹੀਂ ਹੈ, ਇਹ ਤਾਂ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ, ਕਿਉਂਕਿ ਵਾਟਰ ਸਟੇਟ ਸਬਜੈਕਟ ਹੈ। ਇਸ ਲਈ ਅਸੀਂ ਕਹਿੰਦੇ ਵੀ ਫਿਰ ਤੁਸੀਂ ਡਬਲ ਪੈਰਾਮੀਟਰ ਜਾਂ ਡਬਲ ਸਟੈਂਡਰਡ ਕਿਉਂ ਰੱਖਦੇ ਹੋ? ਜਦੋਂ ਪੰਜਾਬ ਦੇ ਰਿਵਰ ਵਾਟਰਸ ਦੀ ਗੱਲ ਆਉਂਦੀ ਹੈ ਉਹਨਾਂ ਦਾ ਪਾਣੀ ਦੀ ਗੱਲ ਕਰਨੀ ਹੈ, ਤਾਂ ਕਹਿੰਦੇ ਜੀ ਇੰਟਰ ਸਟੇਟ ਡਿਸਪਿਊਟ ਹੈ, ਇਹਦਾ ਫੈਸਲਾ ਸੈਂਟਰ ਕਰੂਗਾ। ਤਾਂ ਉਦੋਂ ਵੀ ਇਹ ਕਹਿਣਾ ਚਾਹੀਦਾ ਹੈ ਕਿ ਵਾਟਰ ਸਟੇਟ ਸਬਜੈਕਟ ਹੈ, ਇਹਦਾ ਫੈਸਲਾ ਸਟੇਟ ਗਵਰਨਮੈਂਟ ਹੀ ਕਰੇ।
ਕੰਗੂ ਸਾਹਿਬ, ਜਿਸ ਵਕਤ ਅਸੀਂ ਸਟੇਟ ਦੇ ਅਧਿਕਾਰਾਂ ਦੀ ਗੱਲ ਕਰਦੇ ਹਾਂ, ਉਹਨਾਂ ਦੀ ਗਵਰਨਮੈਂਟ ਦੇ ਅਧਿਕਾਰਾਂ ਦੀ ਗੱਲ ਕਰਦੇ ਹਾਂ, ਜੇਕਰ ਇਹ ਸਬਜੈਕਟ ਹੀ ਸਟੇਟ ਦਾ ਆ, ਫਿਰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਪੰਜਾਬ ਸਰਕਾਰ ਆਪਣਾ ਪੱਖ ਪੂਰਨ ਤੌਰ ਤੇ ਰੱਖ ਨਹੀਂ ਪਾ ਰਹੀ, ਆਪਣੇ ਪੱਖ ਨੂੰ ਸਟਰੋਂਗਲੀ ਨਹੀਂ ਰੱਖ ਪਾ ਰਹੀ, ਤਾਂ ਕਰਕੇ ਵੀ ਪੰਜਾਬ ਨੂੰ ਭੁਗਤਣੇ ਪੈ ਰਹੀਆਂ ਇਹ ਚੀਜ਼ਾਂ ਸਾਰੀਆਂ?
ਅਸੀਂ ਸਮਝਦੇ ਵੀ ਬੇਈਮਾਨੀ ਹੈ ਪੰਜਾਬ ਸਰਕਾਰ ਦੀ। ਉਹ ਇਸ ਕਰਕੇ ਹੈ ਕਿਉਂਕਿ ਜਦੋਂ ਹਰਿਆਣੇ 'ਚ ਵੋਟਾਂ ਆਉਂਦੀਆਂ ਨੇ ਤਾਂ ਕਹਿ ਦੇਣਾ ਜਾ ਕੇ ਵੀ ਹਰਿਆਣੇ ਕੋਈ ਪਾਣੀ ਚਾਹੀਏ। ਪਿੱਛੇ ਰਾਜਸਥਾਨ 'ਚ ਇਲੈਕਸ਼ਨ ਆਈ, ਉੱਥੇ ਜਾ ਕੇ ਰਾਜਸਥਾਨ को हम पानी देंगे, तो कहाँ से पानी देंगे? ਪੰਜਾਬ ਜਾ ਕੇ ਕਹਿ ਦੇਣਾ हमारे पास बूंद भी पानी की नहीं है। ਇਹ ਡਬਲ ਸਟੈਂਡਰਡ ਹੈ। ਜਿਹੜਾ ਸਟੈਂਡ ਹੈ ਕਿਸੇ ਨੂੰ ਉਹ ਲੈਣਾ ਚਾਹੀਦਾ ਹੈ ਜਿਹੜਾ ਕਨਸਟੀਟਿਊਸ਼ਨ ਕਹਿੰਦਾ ਜਾਂ ਇੰਟਰਨੈਸ਼ਨਲ ਜਿਹੜੇ ਪ੍ਰਿੰਸੀਪਲਸ ਹੈ ਉਹਨਾਂ ਦਾ ਲੈਣਾ ਚਾਹੀਦਾ। ਜੇਕਰ ਕਾਵੇਰੀ ਡਿਸਪਿਊਟ ਦਾ ਸਵਾਲ ਹੈ, ਸੁਪਰੀਮ ਕੋਰਟ ਨੇ as per riparian principle decide ਕੀਤਾ, ਨਰਮਦਾ ਦੇ ਸਵਾਲ ਨੂੰ ਡਿਸਾਈਡ ਕੀਤਾ। ਈਵਨ ਬਿਫੋਰ ਪਾਰਟੀਸ਼ਨ ਵੀ ਇਹਨਾਂ ਗੱਲਾਂ ਤੇ ਬੜੀਆਂ ਆਈਆਂ, ਉਹ ਵੀ ਰਿਪੇਰੀਅਨ ਪ੍ਰਿੰਸੀਪਲ ਮੁੱਖ ਰੱਖ ਕੇ ਡਿਸਾਈਡ ਹੋਏ ਕਿ ਦਰਿਆ ਜਿਹੜੇ ਸੂਬੇ 'ਚ ਨੂੰ ਵਗਦੇ ਨੇ ਉਹ ਸਟੇਟ ਹੈ that has the first right on the waters। ਇਹ ਸਪਸ਼ਟ ਕਹਿੰਦੇ ਨੇ। ਤਾਂ ਇਸ ਦਾ ਮਤਲਬ ਇਹ ਸੁਪਰੀਮ ਕੋਰਟ ਨੂੰ ਨਹੀਂ ਪਤਾ, ਸੈਂਟਰ ਗਵਰਨਮੈਂਟ ਨੂੰ ਨਹੀਂ ਪਤਾ, ਉਹ ਜਾਣ ਕੇ ਬੇਈਮਾਨੀ ਕਰਦੇ ਨੇ। ਸਭ ਕੁਝ ਪੜ੍ਹਿਆ ਉਹਨਾਂ ਨੇ। ਜੇਕਰ ਉਹ ਨਾ ਹੁੰਦਾ ਤਾਂ ਜਿੰਨੇ ਹੁਣ ਤੱਕ ਗੈਰ ਕਾਨੂੰਨੀ ਅਕਾਰਡ ਹੋਏ ਨੇ, ਅਸੀਂ ਲਿਖਿਆ ਨਾ ਵੀ ਰਿਵਿਊ ਕਰੋ ਸਾਰੇ ਅਕਾਰਡਸ, ਉਹ ਇਸ ਲਿਖਿਆ ਜਿੰਨੇ ਅਕਾਰਡ ਕੀਤੇ ਉੱਨੀ ਸੌ ਪਚਵੰਜਾ ਦਾ ਕੀਤਾ, ਸਤਾਰਾਂ ਐਮ ਏ ਐਫ ਪਾਣੀ ਚੋਂ ਨਾਨ ਰਿਪੇਰੀਅਨ ਸਟੇਟ ਹੈ ਰਾਜਸਥਾਨ, ਕੋਈ ਦਰਿਆ ਨਹੀਂ ਸਾਡਾ ਜਾਂਦਾ, ਉਸ ਨੂੰ ਅੱਠ ਐਮ ਏ ਐਫ ਪਾਣੀ ਦੇ ਦਿੱਤਾ ਗਿਆ। ਹਰਿਆਣਾ ਠੀਕ ਹੈ, ਹਰਿਆਣਾ ਪਹਿਲਾਂ ਜੋ ਇਕੱਠੇ ਇੱਕ ਰਿਪੇਰੀਅਨ ਸਟੇਟ ਸੀ, ਅਪਰ ਰਿਪੇਰੀਅਨ ਲੋਅਰ ਰਿਪੇਰੀਅਨ, ਉਹ ਗੱਲ ਵੱਖਰੀ ਹੈ। ਪਰ ਹਰਿਆਣੇ ਦਾ ਵੀ ਜਦੋਂ ਯਮੁਨਾ ਦੀ ਗੱਲ ਆਉਂਦੀ ਹੈ ਤਾਂ ਯਮੁਨਾ ਬਾਰੇ ਤਾਂ ਪੰਜਾਬ ਤੋਂ ਹਿੱਸਾ ਨਹੀਂ ਦਿੰਦੇ। ਜੇ ਹਰਿਆਣਾ ਔਰ ਪੰਜਾਬ ਦਾ ਵੀ ਕਰਨਾ ਤਾਂ ਰਾਸ਼ਨਲ ਪ੍ਰਿੰਸੀਪਲ ਹੈ ਸੱਠ ਚਾਲੀ। ਜੇ ਸਾਰੇ ਐਸੈਟ ਸੱਠ ਚਾਲੀ ਵੰਡੇ ਨੇ ਤਾਂ ਪਾਣੀ ਨੂੰ ਵੀ ਸੱਠ ਚਾਲੀ ਵੰਡ ਦਿਓ। ਰਾਵੀ ਬਿਆਸ ਦੇ ਪਾਣੀ ਦਾ ਗੱਲ ਕਰਦੇ ਨੇ, ਜਮਨਾ ਦੀ ਗੱਲ ਹੀ ਨਹੀਂ ਕਰਦੇ। ਇਸ ਲਈ ਇਹ ਵੀ ਧੱਕਾ ਹੈ। ਇਸ ਲਈ ਜਦ ਤੱਕ ਤੁਸੀਂ ਕਨਸਟੀਟਿਊਸ਼ਨਲ ਪ੍ਰੋਵੀਜ਼ਨ ਅਨੁਸਾਰ ਕੋਈ ਫੈਸਲਾ ਨਹੀਂ ਕਰਦੇ, ਉਹ ਫੈਸਲੇ ਗਲਤ ਹੋਣਗੇ। ਪਹਿਲਾਂ ਫੈਸਲੇ ਧੱਕੇ ਨਾਲ ਕੀਤੇ ਐਡਮਿਨਿਸਟ੍ਰੇਟਿਵ ਨੇ, ਸ਼੍ਰੀਮਤੀ ਇੰਦਰਾ ਗਾਂਧੀ ਨੇ ਕੀਤਾ, ਹੋਰਾਂ ਨੇ ਕੀਤੇ, ਉਹ ਐਡਮਿਨਿਸਟ੍ਰੇਟਰ ਨੇ ਧੱਕੇ ਨਾਲ ਕਰਦੇ ਨੇ ਕਿ ਨਹੀਂ ਜੀ ਹਮ ਚਾਹਤੇ ਹੈਂ ਇਤਨਾ ਪਾਣੀ ਉਸਕੋ ਦੋ, ਔਰ ਆਪ ਹੀ ਰਿਪੋਰਟ ਦਿੰਦੇ ਨੇ ਕਿ ਪੰਜਾਬ ਕੋਲ ਪਾਣੀ ਹੈ ਨਹੀਂ। ਪਾਰਲੀਮੈਂਟ 'ਚ ਉਹਨਾਂ ਦਾ ਮੰਤਰੀ ਉਹ ਕਹਿੰਦਾ ਪੰਜਾਬ ਕੋਲ ਪਾਣੀ ਹੈ ਨਹੀਂ, ਪੰਜਾਬ ਬੰਜਰ ਹੋ ਰਿਹਾ। ਪੰਜਾਬ ਉਹ ਸਟੇਟ ਹੈ ਜਿਸ ਨੇ ਦੇਸ਼ ਨੂੰ ਅੰਨ ਤੋਂ ਨਿਰਭਰ ਕੀਤਾ ਔਰ ਪੰਜਾਹ ਪਰਸੈਂਟ ਕੇਂਦਰੀ ਪੂਲ 'ਚ ਜਿਹੜਾ ਅੰਨ ਹੈ, ਫੂਡ ਆ, ਪੰਜਾਬ ਪਾਉਂਦਾ। ਇਸ ਲਈ ਜੇ ਪੰਜਾਬ ਕੋਲ ਪਾਣੀ ਨਹੀਂ ਹੋਏਗਾ, ਹੇਠਲਾ ਪਾਣੀ ਮੁੱਕ ਜਾਏ, ਉੱਪਰਲਾ ਪਾਣੀ ਤੁਸੀਂ ਪੰਜਾਬ ਨੂੰ ਦਿਓ ਨਾ, ਤਾਂ ਫਿਰ ਇੱਥੇ ਖੇਤੀਬਾੜੀ ਕਿਸ ਤਰ੍ਹਾਂ ਹੋਊਗੀ, ਪ੍ਰੋਡਕਸ਼ਨ ਕਿਸ ਤਰ੍ਹਾਂ ਹੋਏਗੀ, ਲਾਈਫ ਕਿਸ ਤਰ੍ਹਾਂ ਰਹੇਗੀ? ਇਹ ਤਾਂ ਵਰਲਡ ਓਵਰ ਲੋਕ ਬੜੇ ਵਰੀਡ ਹੈ ਕਿ ਪੰਜਾਬ ਪਾਵਰਫੁਲ ਸਟੇਟ ਹੈ ਔਰ ਪੰਜਾਬ ਬੈਰਨ ਹੁੰਦਾ ਜਾ ਰਿਹਾ, ਪੰਜਾਬ ਦੇ ਪਾਣੀ ਦੀ ਰਾਖੀ ਕਰੋ।
ਸਰ, ਅਸੀਂ ਨਾ ਅਕਸਰ ਇਹ ਸਾਰੀਆਂ ਚੀਜ਼ਾਂ ਦੀ ਗੱਲ ਕਰਦੇ ਹਾਂ ਕਿ S Y L ਬਣਾਉਣ ਨੂੰ ਕਹਿ ਰਹੇ ਨੇ, S Y L ਨੂੰ ਕਹਿੰਦੇ ਕੰਸਟਰਕਟ ਕਰ ਦਿਓ, ਪਾਣੀ ਦੇਣਾ ਨਹੀਂ ਦੇਣਾ ਬਾਅਦ ਦੀ ਗੱਲ ਹੈ, ਲੇਕਿਨ S Y L ਦਾ ਅਸਲ ਅੰਜਾਮ ਪੰਜਾਬ ਤੇ ਕੀ ਹੋਏਗਾ, ਉਹਦੇ ਉੱਤੇ ਜ਼ਰੂਰ ਥੋੜ੍ਹੀ ਜਿਹੀ ਲੋਕਾਂ ਦੀ ਨਾ ਦ੍ਰਿਸ਼ਟੀ ਪਾਓ ਕਿ ਅਗਰ S Y L ਗਲਤੀ ਨਾਲ ਵੀ ਬਣ ਗਈ ਤੇ ਪੰਜਾਬ ਦੇ ਹਾਲਾਤ ਕੀ ਹੋਣਗੇ ਉਸ ਤੋਂ ਬਾਅਦ।
ਦੇਖੋ, ਮੈਂ ਨਹੀਂ ਕਹਿੰਦਾ ਵੀ ਉਹੀ ਚੀਜ਼ ਰਿਪੀਟ ਹੁੰਦੀ ਹੈ। ਉੱਨੀ ਸੌ ਇਕਿਆਸੀ ਰਿਪੀਟ ਉਸੇ ਸ਼ਕਲ 'ਚ ਨਹੀਂ ਹੋਇਆ ਕਰਦਾ। ਡਿਵੈਲਪਮੈਂਟ ਹੁੰਦੀ ਆ, ਲੋਕਾਂ 'ਚ ਅਵੇਅਰਨੈਸ ਹੈ, ਲੋਕ ਅੱਗੇ ਜਾਂਦੇ ਨੇ। ਉਦੋਂ ਸੈਂਟਰ ਗਵਰਨਮੈਂਟ ਨੇ ਵੀ ਕੁਝ ਪੰਜਾਬ ਦੀਆਂ ਵੀ ਗਲਤ ਸ਼ਕਤੀਆਂ ਨੇ ਜਿਹੜਾ ਠੀਕ ਪੰਜਾਬ ਦਾ ਡੈਮੋਕ੍ਰੈਟਿਕ ਇਸ਼ੂ ਸੀ, ਚੰਡੀਗੜ੍ਹ ਦਾ ਸਵਾਲ, ਵਾਟਰਸ ਦਾ ਸਵਾਲ, Punjabi speaking areas, more powerful state, they all are democratic issues. ਇਹਨਾਂ ਦੇ ਉੱਪਰ ਮੋਰਚਾ ਲੱਗਿਆ ਸੀ, ਪਰ ਉਸ ਨੂੰ ਇੱਕ ਧਾਰਮਿਕ ਮੋਰਚਾ ਬਣਾ ਦਿੱਤਾ ਗਿਆ। ਧਾਰਮਿਕ ਮੋਰਚਾ ਬਣ ਕੇ ਜੋ ਉਸ ਦੇ ਉੱਪਰ ਕੰਸੀਕੁਐਂਸਸ ਹੋਏ, ਇਹ ਸਾਰਾ ਪਬਲਿਕ ਹੈ, ਸਭ ਨੂੰ ਪਤਾ ਹੈ ਕਿੰਨਾ ਨੁਕਸਾਨ ਹੋਇਆ, ਦਿੱਲੀ ਦਿੱਲੀ 'ਚ ਹੋਇਆ, ਪੰਜਾਬ ਤੋਂ ਬਾਹਰ ਹੋਇਆ, ਇੱਕ ਕਮਿਊਨਿਟੀ ਦਾ ਕਿੰਨਾ ਯੂਥ ਚਲਾ ਗਿਆ ਔਰ ਪੰਜਾਬ ਦੀ ਡਿਵੈਲਪਮੈਂਟ ਵੀ ਕਿੰਨੇ ਪਿੱਛੇ ਚਲੀ ਗਈ। ਇਸ ਲਈ ਅਸੀਂ ਤਾਂ ਹੀ ਚਾਹੁੰਦੇ ਹਾਂ ਵੀ ਇਸ ਨੂੰ ਉਹ ਫੋਰਸਸ ਜਿਹੜੇ ਬੇਸਿਕ ਇਸ਼ੂ ਪੰਜਾਬ ਦੇ ਡੈਮੋਕ੍ਰੈਟਿਕ ਇਸ਼ੂਜ਼ ਨੇ, ਜਿਹੜੇ ਡੈਮੋਕ੍ਰੈਟਿਕ ਮੂਵਮੈਂਟ ਨੇ ਲੈਣੇ ਨੇ, ਲੋਕਾਂ ਨੇ ਲੈਣੇ ਆ, ਲੜ ਕੇ ਪੀਸਫੁਲ ਢੰਗ ਨਾਲ ਇਹਨੂੰ ਉਹ ਦੁਬਾਰਾ ਸੈਪਰੇਟਿਸਟ ਐਕਸਟ੍ਰੀਮਿਸਟ ਫੋਰਸਸ ਜਿਨ੍ਹਾਂ ਨੇ ਪਹਿਲਾਂ ਖਰਾਬ ਕੀਤਾ ਹੈ, ਉਹ ਨਾ ਹਾਈਜੈਕ ਕਰਨ। ਉਹਨਾਂ ਦਾ ਲੈਣਾ ਦੇਣਾ ਇਸ ਨਾਲ ਹੈ ਨਹੀਂ, ਉਹਨਾਂ ਦਾ ਹਾਲਾਤ ਖਰਾਬ ਕਰਨ ਤੱਕ ਹੈ। ਇਸੇ ਲਈ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਕਿਸਾਨ ਔਰ ਦੂਜੇ ਜਿਹੜੇ ਆਮ ਲੋਕ ਨੇ, ਉਹ ਇਕੱਠੇ ਹੋ ਕੇ ਇਸ਼ੂਜ਼ ਲੈਣ ਤਾਂ ਕਿ ਇਸ਼ੂ ਸਾਈਡ ਟਰੈਕ ਨਾ ਹੋਵੇ, ਗਲਤ ਹੱਥਾਂ 'ਚ ਨਾ ਜਾਵੇ ਔਰ ਇਸ ਦਾ ਠੀਕ ਫੈਸਲਾ ਹੋ ਸਕੇ। ਦਿੱਲੀ ਅਸੀਂ ਗਏ ਸੀ, ਬੜੀ ਕੋਸ਼ਿਸ਼ ਕੀਤੀ ਸੀ, ਉੱਥੇ ਵੀ ਇਹੋ ਜਿਹੀਆਂ ਫੋਰਸਸ ਐਂਟਰ ਵੀ ਕੀਤੀਆਂ, ਬੜਾ ਕੁਝ ਕੀਤਾ। ਉਹਨੂੰ ਕਿਹਾ ਵੀ ਖਾਲਿਸਤਾਨੀ ਮੋਰਚਾ ਹੈ, ਇਹੋ ਜਿਹਾ ਹੋਰ ਹੈ, ਬੜਾ ਕੁਝ ਕਹਿੰਦੇ ਸੀ, ਪਰ ਅਸੀਂ ਹੋਣ ਨਹੀਂ ਨਾ ਦਿੱਤਾ ਹੈ, ਕਿਉਂਕਿ ਕਿਸਾਨ ਫੋਰਫਰੰਟ ਤੇ ਸੀ, ਸਾਡੀਆਂ ਜਥੇਬੰਦੀਆਂ ਸੀ, ਸਾਡਾ ਅਸੂਲ ਬੜਾ ਸਪਸ਼ਟ ਸੀ ਵੀ ਤਿੰਨ ਕਾਨੂੰਨ ਰੱਦ ਕਰਾਉਣੇ ਨੇ। ਇਸ ਲਈ ਇਸ ਇਸ਼ੂਜ਼ ਨੂੰ ਅਸੀਂ ਪੰਜਾਬ ਦੀਆਂ ਜਥੇਬੰਦੀਆਂ, ਪੰਜਾਬ ਦੇ ਕਿਸਾਨ, ਪੰਜਾਬ ਦੇ ਲੋਕ ਜਿਹੜੇ ਸ਼ਾਂਤਮਈ ਢੰਗ ਨਾਲ ਲੜਨਾ ਚਾਹੁੰਦੇ ਨੇ, ਉਹ ਡੈਮੋਕ੍ਰੈਟਿਕ ਢੰਗ ਨਾਲ, ਕਨਸਟੀਟਿਊਸ਼ਨ ਢੰਗ ਨਾਲ ਉਠਾ ਰਹੇ ਹਾਂ ਇਸ ਨੂੰ, ਤਾਂ ਕਿ ਇਸ ਦੇ ਉੱਪਰ ਠੀਕ ਕਦੇ ਫੈਸਲਾ ਹੋ ਸਕੇ, ਪੰਜਾਬ ਨੂੰ ਇਨਸਾਫ ਮਿਲ ਸਕੇ ਜਿਹੜਾ ਪਿਛਲੇ ਦਹਾਕਿਆਂ 'ਚ ਕਦੇ ਮਿਲਿਆ ਨਹੀਂ। ਇਹ ਲੜਾਈ ਬਹੁਤ ਹੱਕੀ ਹੈ, ਬਹੁਤ ਵਾਜਬ ਹੈ। ਜੇ ਨਾ ਹੀ ਲੜੀ ਗਈ ਤਾਂ ਪੰਜਾਬ ਦੀਆਂ ਆਉਣ ਵਾਲੀਆਂ ਨਸਲਾਂ ਨੂੰ ਬਹੁਤ ਭਾਰੀ ਨੁਕਸਾਨ ਹੋਏਗਾ। ਪੰਜਾਬ 'ਚ ਹੋ ਸਕਦਾ ਪੀਣ ਜੋਗਾ ਪਾਣੀ ਵੀ ਨਾ ਮਿਲੇ, ਖੇਤੀਬਾੜੀ ਖਤਮ ਹੋ ਜਾਏ। ਜੇ ਪੰਜਾਬ ਦੀ ਖੇਤੀਬਾੜੀ ਖਤਮ ਹੋ ਜਾਏ ਤਾਂ ਦੇਸ਼ ਦੇ ਵਿੱਚ ਅਨਾਜ ਦਾ ਸੰਕਟ ਪੈਦਾ ਹੋ ਜਾਏਗਾ।
ਇਸ ਕਰਕੇ ਤਾਂ ਇਸ ਲੜਾਈ ਨੂੰ ਪ੍ਰਮੁੱਖ ਸਮਝ ਕੇ ਅਸੀਂ ਉਠਾਇਆ ਕਿ ਨਹੀਂ, ਰਾਜਨੀਤਿਕ ਪਾਰਟੀਆਂ ਨੇ ਤਾਂ ਇਸ ਨੂੰ ਆਪਣੇ ਵੈਸਟਡ ਪੋਲੀਟੀਕਲ ਇੰਟਰਸਟ ਲਈ ਉਹ ਕੀਤਾ। ਜਦੋਂ ਇਲੈਕਸ਼ਨ ਆਉਣੀ ਹੈ।
ਇਹ ਸਾਰੇ ਮੁੱਦੇ ਸਿਰਫ ਪੋਲੀਟੀਕਲ ਏਜੰਡੇ ਬਣ ਕੇ ਰਹਿ ਜਾਂਦੇ ਨੇ, ਲੇਕਿਨ ਪਿਸਦੇ ਇਹਨਾਂ ਦੇ ਵਿੱਚ ਜਿਹੜੇ ਨੇ ਆਮ ਲੋਕ, ਆਮ ਕਿਸਾਨ ਨੇ, ਜਿਨ੍ਹਾਂ ਨੇ ਆਪਣਾ ਘਰ ਉਹਨਾਂ ਦੀ ਸਿਰ ਤੇ ਚਲਾਉਣਾ, ਆਪਣੀ ਖੇਤੀ ਦੇ ਸਿਰ ਤੇ ਚਲਾਉਣਾ ਹੈ।
ਐਗਜ਼ੈਕਟਲੀ, you are right, ਕਿਉਂਕਿ ਪੋਲੀਟੀਕਲ ਪਾਰਟੀਆਂ ਏਜੰਡਾ ਨੂੰ ਪੋਲੀਟੀਕਲ ਸਮਝਦੀਆਂ ਨੇ ਇਸ ਨੂੰ। ਉਹ ਸਮਝਦੇ ਜਦੋਂ ਇਲੈਕਸ਼ਨ ਹੁੰਦੀ ਹੈ ਤਾਂ ਉਹਨਾਂ 'ਚ ਕਹਿ ਦਿਓ ਉਸ ਟਾਈਮ ਕਿ ਚੰਡੀਗੜ੍ਹ ਪੰਜਾਬ ਨੂੰ ਦਿਓ, ਪਾਣੀ ਦਿਓ, ਇਲੈਕਸ਼ਨ ਹੋ ਜੇ, ਪੰਜ ਸਾਲ ਚੁੱਪ ਕਰ ਜਾਓ। ਬੇਸਿਕਲੀ ਅਕਾਲੀ ਦਲ ਖੇਤਰੀ ਪਾਰਟੀ ਹੈ। ਕਿਸੇ ਟਾਈਮ ਉਹਨਾਂ ਦਾ ਏਜੰਡਾ ਸੀ, ਪਰ ਹੁਣ ਬੜੀ ਦੇਰ ਤੋਂ ਉਹਨਾਂ ਏਜੰਡਾ ਕਿਉਂ ਨਹੀਂ ਲਿਆ ਹੈ? ਕਦੇ ਕੋਈ ਗੱਲ ਹੀ ਨਹੀਂ ਕੀਤੀ ਇਸ ਦੀ। ਤਾਂ ਜੇ ਉਹ ਨਹੀਂ ਗੱਲ ਕਰਦੇ, ਆਮ ਲੋਕਾਂ ਦਾ ਜੀਵਨ, ਆਮ ਕਿਸਾਨਾਂ ਦਾ ਇਸ ਨਾਲ ਇਫੈਕਟ ਹੋ ਰਿਹਾ ਨਾ, ਉਹ ਤਾਂ ਗੱਲ ਕਰਨਗੇ।
ਸਰ, ਤੁਸੀਂ ਅਕਾਲੀ ਦਲ ਦੀ ਗੱਲ ਕੀਤੀ, ਬਾਰ-ਬਾਰ ਅਕਾਲੀ ਦਲ ਦੇ ਪੱਖ ਤੋਂ ਇੱਕ ਗੱਲ ਆਉਂਦੀ ਹੈ ਕਿ ਅਸੀਂ ਉਹ ਜ਼ਮੀਨਾਂ ਵਾਪਸ ਮੋੜਤੀਆਂ ਜਿਨ੍ਹਾਂ ਤੇ S Y L ਬਣਨੀ ਸੀ। ਇਹ ਪੱਖ ਨੂੰ ਤੁਸੀਂ ਕਿੰਨਾ ਕੁ ਮੰਨਦੇ ਹੋ ਕਿ ਇਹ ਕਲੀਅਰ ਹੈ ਜਾਂ ਇਹ ਸਹੀ ਚੀਜ਼ ਅਕਾਲੀ ਦਲ ਵੱਲੋਂ ਕੀਤੀ ਗਈ ਸੀ ਉਸ ਵੇਲੇ?
ਪਰ ਉਹਨਾਂ ਨੇ ਜ਼ਮੀਨ ਅਕਵਾਇਰ ਕੀਤੀ ਸੀ, ਉਸੇ ਅਕਾਲੀ ਦਲ ਨੇ ਅਕਵਾਇਰ ਕੀਤੀ ਸੀ। ਉਸੇ ਅਕਾਲੀ ਦਲ ਨੇ ਦੋ ਕਰੋੜ ਰੁਪਏ SYL ਬਣਾਉਣ ਲਈ ਲਿੱਤਾ ਸੀ। ਜੇ ਜ਼ਮੀਨ ਡੀਨੋਟੀਫਾਈ ਕਰਤੀ ਤਾਂ ਇਸ ਜਿਹੜਾ ਕੰਪਲਿਕੇਟਡ ਇਸ਼ੂ ਇਸ ਦਾ ਸੋਲੂਸ਼ਨ ਤਾਂ ਨਹੀਂ ਨਾ ਕੀਤਾ। ਸੋਲੂਸ਼ਨ ਦਾ ਕਨਸਟੀਟਿਊਸ਼ਨ ਇਸ ਲਈ ਲੜਨ ਉਹ ਕਿ ਪਹਿਲੇ ਅਕੋਰਡ ਰੱਦ ਕਰੋ, ਪਹਿਲੇ ਸਮਝੌਤੇ ਰੱਦ ਕਰੋ, ਪੰਜਾਬ ਦੀ ਵਾਟਰ ਦੀ ਓਨਰਸ਼ਿਪ ਡਿਟਰਮਿਨ ਕਰੋ, ਰਿਪੇਰੀਅਨ ਪ੍ਰਿੰਸੀਪਲ ਅਨੁਸਾਰ ਪੰਜਾਬ ਦਾ ਪਾਣੀ ਪੰਜਾਬ ਨੂੰ ਦਿਓ, ਸਾਰੀ ਧਰਤੀ ਨੂੰ ਪਾਣੀ ਲੱਗੇ, ਪੰਜਾਬ ਨੂੰ ਉਸ ਦਾ ਹੱਕ ਮਿਲੇ। ਜੇ ਫਾਲਤੂ ਪਾਣੀ ਹੈ ਫਿਰ ਕਿਸੇ ਨੂੰ ਜਾਵੇ, ਇਹਦੇ ਲਈ ਲੜਨਾ ਚਾਹੀਦਾ ਨਾ, ਨਾ ਕਿ ਕਹਿਣ ਵੀ ਜ਼ਮੀਨ ਨੋਟੀਫਾਈ ਡੀਨੋਟੀਫਾਈ ਹੋਊਗੀ, ਜ਼ਮੀਨ ਦਾ ਫਿਰ ਐਕੁਜੀਸ਼ਨ ਹੋ ਜਾਊਗੀ। ਜੇ ਬਣਾਉਣੀ ਹੈ ਨਾ ਇਹਨਾਂ ਨੇ ਕਿਤੇ, ਕੋਈ ਹੋਰ ਸਰਕਾਰ ਐਕੁਜੀਸ਼ਨ ਕਰ ਲੂਗੀ। ਅਨਲੈਸ ਅੰਟਿਲ ਜਿਹੜੀ ਬੋਨ ਆਫ ਕੰਟੈਂਸ਼ਨ ਹੈ ਨਾ ਮੇਨ, ਜਦ ਤੱਕ ਉਹ ਹੱਲ ਨਹੀਂ ਹੁੰਦੀ, ਇਹ ਫਿਰ ਇਸ਼ੂ ਲਟਕਦਾ ਰਹੇਗਾ। ਇਹਦਾ ਸੂਨਰ ਔਰ ਲੇਟਰ ਕੋਈ ਸਰਕਾਰ ਆਵੇ, ਲੋਕ ਲੜ ਕੇ ਕਰਾਉਣਗੇ। ਇਹ ਇਸ਼ੂ ਫਾਰ ਐਵਰ ਸੈਟਲ ਕਰਨੇ ਪੈਣੇ ਨੇ ਪਾਣੀਆਂ ਦੇ, ਨਹੀਂ ਤਾਂ ਲੋਕ ਲੜਦੇ ਰਹਿਣਗੇ ਇਸ ਦੇ ਉੱਪਰ, ਸਰਕਾਰਾਂ ਲੜਦੀ ਰਹਿਣਗੀਆਂ, ਸੈਂਟਰ ਫਾਇਦਾ ਉਠਾਉਂਦਾ ਰਹੇਗਾ ਔਰ ਪੰਜਾਬ ਨੇ ਮਰਦਾ ਰਹਿਣਾ। ਸੋ ਅੱਜ ਬੜਾ ਜ਼ਰੂਰੀ ਹੈ ਇਹ ਕਿ ਲੋਕ ਜਿਹੜੇ ਲੜਨ ਵਾਲੇ ਲੋਕ ਨੇ, ਇਮਾਨਦਾਰ, ਸ਼ਾਂਤਮਈ ਢੰਗ ਨਾਲ, ਡੈਮੋਕ੍ਰੈਟਿਕ ਢੰਗ ਨਾਲ ਇਹਨੂੰ as per principle, as per constitution ਲੈਣ। ਸਰਕਾਰਾਂ ਕਨਸਟੀਟਿਊਸ਼ਨ ਨੂੰ ਮੰਨਦੀਆਂ ਨੇ, ਬੀਜੇਪੀ ਕਹਿੰਦੇ ਵੀ ਕਨਸਟੀਟਿਊਸ਼ਨ ਅਨੁਸਾਰ ਚੱਲਦੇ ਆ, ਪਰ ਜੇ ਪੰਜਾਬ ਦਾ ਵਾਟਰ ਦਾ ਫੈਸਲਾ ਕਰਨਾ ਤਾਂ ਫਿਰ ਕਨਸਟੀਟਿਊਸ਼ਨ ਦੀ ਗੱਲ ਕਿਉਂ ਨਹੀਂ ਕਰਦੇ? ਸਾਡਾ ਗਿਲਾ ਇਹ ਹੈ, ਇਹੀ ਅਸੀਂ ਕੇਂਦਰੀ ਟੀਮ ਨੂੰ ਕਹਿਣਾ ਚਾਹੁੰਦੇ ਹਾਂ। ਅਸੀਂ ਮੈਮੋਰੰਡਮ 'ਚ ਵੀ ਲਿਖਿਆ, ਸਾਡੇ ਨਾਲ ਆਰਗੂਮੈਂਟ ਕਰੋ, ਸਾਡੇ ਕੋਲ ਲੌਜੀਕ ਹੈ। ਜੇ ਉਹਨੂੰ ਝੁਠਲਾ ਦਿਓ ਠੀਕ ਹੈ, ਪਰ ਆਰਗੂਮੈਂਟ ਤਾਂ ਕਰੋ ਨਾ, ਉਸ ਅਨੁਸਾਰ ਸੋਲੂਸ਼ਨ ਕਰੋ। ਵੈਸੇ ਨਾ ਕਹੋ ਵੀ ਸੁਪਰੀਮ ਕੋਰਟ ਨੇ ਕਿਹਾ SYL ਬਣਾ ਦਿਓ, ਪਾਣੀ ਹੋਵੇ ਜਾਂ ਨਾ ਹੋਵੇ। ਇਹ ਬਹੁਤ ਇਨਜਸਟਿਸ ਹੈ, ਇਹ ਲੋਕਾਂ ਨੂੰ ਲੜਾਉਣ ਵਾਲੀ, ਲੋਕਾਂ ਦੀ ਏਕਤਾ ਤੋੜਨ ਵਾਲੀ ਚਾਲ ਹੈ ਜਿਹੜਾ ਸੈਂਟਰ ਕਰਨਾ ਚਾਹੁੰਦਾ। ਇਹ ਖਤਰਨਾਕ ਹੈ, ਇਹ ਪੰਜਾਬ ਨੂੰ ਬਰਬਾਦ ਕਰੇਗਾ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਪ੍ਰੇਮ ਸਿੰਘ ਭੰਗੂ ਜੀ ਦੇ ਨਾਲ ਗੱਲਬਾਤ ਕਰ ਰਹੇ ਸੀ। ਉਹਨਾਂ ਨੇ ਸਿੱਧੇ ਤੌਰ ਤੇ ਗੱਲ ਕਹੀ, ਕਹਿੰਦੇ ਕਿ ਜੇਕਰ SYL ਬਣ ਜਾਂਦੀ ਹੈ ਤੇ ਫਿਰ ਪੰਜਾਬ ਦੇ ਹਾਲਾਤ ਬਹੁਤ ਮੁਸ਼ਕਲ ਹੋ ਜਾਣਗੇ, ਪੰਜਾਬ 'ਚ ਕਿਸਾਨੀ ਕਰਨੀ ਔਖੀ ਹੋ ਜਾਏਗੀ, ਜਿਹੜੇ ਪੰਜਾਬ ਦੇ ਵਿੱਚ ਕਿਸਾਨ ਨੇ ਉਹਨਾਂ ਦਾ ਜੀਣਾ ਔਖਾ ਹੋ ਜਾਏਗਾ ਔਰ ਉਸ ਤੋਂ ਇਲਾਵਾ ਪੰਜਾਬ ਦੀ ਨੌਜਵਾਨੀ ਸਾਰੀ ਜਿਹੜੀ ਹੈ ਉਹ ਬਰਬਾਦ ਹੋ ਜਾਏਗੀ ਜੇਕਰ S Y L ਬਣ ਜਾਂਦਾ ਹੈ। ਔਰ ਇਸ ਮਸਲੇ ਦਾ ਹੱਲ ਇੱਕੋ ਹੀ ਹੈ ਕਿ ਜਿਹੜੇ ਅਕੋਰਡ ਹੋਏ ਨੇ ਉਹਨਾਂ ਨੂੰ ਰਿਵਿਊ ਕੀਤਾ ਜਾਏ ਔਰ ਪੰਜਾਬ ਦੇ ਵਿੱਚ ਜਿੰਨਾ ਪਾਣੀ ਬਣਦਾ ਹੈ ਔਰ ਪੰਜਾਬ ਦੇ ਕੋਲ ਰਹਿਣ ਦਿੱਤਾ ਜਾਵੇ, ਉਹ ਪੰਜਾਬ ਤੋਂ ਨਾ ਖੋਇਆ ਜਾਵੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.